ਸਿਲੰਡਰ ਚੋਂ ਟੀਕਾ ਕੱਢ ਲਿਆ, ਸਾਡਾ ਟੀਕਾ ਨਾਲ ਦੀ ਨਾਲ ਟੈਂਪਰੇਚਰ ਚੈੱਕ ਕਰਕੇ ਨਾਲ ਦੀ ਨਾਲ ਭਰ ਦਿਓ।
ਠੀਕ ਹੈ। ਵੀ
ਘਰ ਭਰਾਵਾਂ ਨੂੰ ਰਿਪੀਟਰ ਦੀ ਆ ਰਹੀ ਆ, ਜਿਹੜੇ ਪਸ਼ੂ ਵਾਰ-ਵਾਰ ਰਿਪੀਟ ਹੋ ਰਹੇ ਆ, ਫਿਰੀ ਜਾਂਦੇ ਵਾਰ-ਵਾਰ ਹਨਾ, ਹੀਟ ਹੀ ਨਹੀਂ ਕੱਢਦੇ ਡੇਢ, ਸਿਰਫ ਤੁਹਾਡੇ ਇੱਕ ਕਿੱਟ ਦੇ ਪੈਸੇ ਲੱਗਣਗੇ ਜੀ।
ਠੀਕ ਹੈ,
ਉਸ ਤੋਂ ਬਾਅਦ ਜੇ ਤੁਹਾਨੂੰ ਰਿਜ਼ਲਟ ਨਹੀਂ ਮਿਲਿਆ, ਮੈਂ ਆਪਦੇ ਕੋਲੋਂ ਜਿੰਨੀਆਂ ਮਰਜ਼ੀ ਕਿੱਟਾਂ ਲੱਗਣ ਮੈਂ ਤੁਹਾਨੂੰ ਦੇਵਾਂਗਾ ਜੀ, ਹੱਲ ਕਰਕੇ ਛੱਡਾਂਗੇ ਜੀ।
ਠੀਕ ਹੈ, ਹੱਲ ਕਰਕੇ ਦੇਣਾ ਇਹਨਾਂ ਨੇ।
ਹਾਂਜੀ,
ਤੇ ਹੁਣ ਅੱਜ ਵਾਲੀ ਵੀਡੀਓ ਤੁਹਾਡੇ ਵਾਸਤੇ ਬਹੁਤ ਹੀ ਜ਼ਿਆਦਾ ਖਾਸ ਹੋਣ ਵਾਲੀ ਵੀਡੀਓ ਆ। ਅੱਜ ਆਪਣੇ ਕੋਲੇ ਬਾਈ ਰੋਹਿਤ ਪਹੁੰਚਿਆ ਹੋਇਆ ਹੈਗਾ ਫਰੀਦਕੋਟ ਤੋਂ, ਤੇ ਬਾਈ ਕੋਲੇ ਨਾ ਜੇ ਗੱਲ ਕਰੀਏ ਆਪਣੀ ਇੱਕ ਸਮੱਸਿਆ ਹੁੰਦੀ ਆ ਰੂਟੀਨ ਦੇ ਵਿੱਚ, ਜਿਹੜੀ ਕਿ ਪਸ਼ੂਆਂ ਦੇ ਵਿੱਚ ਬਹੁਤ ਜ਼ਿਆਦਾ ਪਾਈ ਜਾਂਦੀ ਆ। ਕਿਹੜੀ ਸਮੱਸਿਆ ਹੈ, ਕੀ ਹੱਲ ਕਰਕੇ ਦੇਣਗੇ ਆਪਾਂ ਨੂੰ ਰੋਹਿਤ ਜੀ, ਆਪਾਂ ਸਾਰੀ ਗੱਲਬਾਤ ਕਰਕੇ ਨਾ ਤੁਹਾਡੇ ਨਾਲ ਸਾਂਝੀ ਕਰਾਂਗੇ ਗੱਲਬਾਤ। ਬਾਕੀ ਜੇ ਤੁਹਾਨੂੰ ਸਾਡੀ ਗੱਲਬਾਤ ਚੰਗੀ ਲੱਗੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੁਸੀਂ। ਰੋਹਿਤ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਭ ਤੋਂ ਕਿਰਪਾ ਮਾਲਕ ਦੀ ਜੀ।
ਹੋਰ ਜੀ, ਚੜ੍ਹਦੀ ਕਲਾ? ਅੱਛਾ ਰੋਹਿਤ ਜੀ, ਪਹਿਲਾਂ ਤਾਂ ਮੈਨੂੰ ਇਹ ਦੱਸੋ, ਜਿਹੜੀ ਅੱਜ ਆਪਾਂ ਜ਼ਿਆਦਾ ਸਮਾਂ ਨਹੀਂ ਲੈਣਾ ਦਰਸ਼ਕਾਂ ਦਾ, ਵੀ ਜਿਹੜੀ ਸਮੱਸਿਆ ਅੱਜ ਕੱਲ੍ਹ ਪਸ਼ੂਆਂ ਦੇ ਵਿੱਚ, ਤੇ ਕਿਹੜੀ ਸਮੱਸਿਆ ਤੇ ਕਿਵੇਂ ਹੱਲ ਕਰਕੇ ਦਿੰਦੇ ਹੋ?
ਹਾਂਜੀ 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 ਵੀਰੇ, ਅੱਜ ਦੇ ਸਮੇਂ 'ਚ ਸਭ ਤੋਂ ਵੱਡੀ ਸਮੱਸਿਆ ਜ਼ਿਮੀਂਦਾਰ ਭਰਾਵਾਂ ਨੂੰ ਰਿਪੀਟਰ ਦੀ ਆ ਰਹੀ ਆ, ਜਿਹੜੇ ਪਸ਼ੂ ਵਾਰ-ਵਾਰ ਰਿਪੀਟ ਹੋ ਰਹੇ ਆ, ਫਿਰੀ ਜਾਂਦੇ ਵਾਰ-ਵਾਰ ਹਨਾ, ਹੀਟ ਹੀ ਨਹੀਂ ਕੱਢਦੇ, ਡੇਢ ਡੇਢ ਸਾਲ ਹੋ ਗਿਆ ਜੀ।
ਠੀਕ ਹੈ,
ਮੈਂ ਪਿੱਛੇ ਜੇ ਦੋ ਚਾਰ ਘਰਾਂ 'ਚ ਜਾ ਕੇ ਆਇਆ, ਐਂ ਪਲੀਆਂ ਪਲਾਈਆਂ 4-4 5-5 ਕੁਇੰਟਲ ਦੀਆਂ ਝੋਟੀਆਂ ਵੇਖ ਵੇਖ ਕੇ ਵਿਚਾਰੇ ਕਲਪੀ ਜਾਂਦੇ ਆ ਵੀ ਹੁਣ ਕੱਟੇ ਵਾਲਿਆਂ ਨੂੰ ਕਿਵੇਂ ਦੇਈਏ ਜੀ ਇਹ।
ਠੀਕ ਹੈ,
ਤੇ ਉਸ ਦਿਨ ਆਪਾਂ ਸਹੁੰ ਹੀ ਖਾ ਲਈ ਸੀ ਜੀ ਵੀ ਆਪਾਂ ਇਹ ਪ੍ਰੋਬਲਮ ਨੂੰ ਜੜ੍ਹੋਂ ਹੀ ਖਤਮ ਕਰ ਦੇਣਾ, ਰਿਪੀਟਰ ਦੀ ਪ੍ਰੋਬਲਮ ਨੂੰ ਖਤਮ ਕਰ ਦੇਣਾ।
ਠੀਕ ਹੈ,
ਪਰਮਾਤਮਾ ਸਾਥ ਦੇਵੇ ਜੀ, ਗੁਰੂ ਰਾਮਦਾਸ ਆਪਣਾ ਮਾਲਕ ਸਾਥ ਦੇਵੇ, ਇਸ ਪ੍ਰੋਬਲਮ ਨੂੰ ਆਪਾਂ ਜੜ੍ਹੋਂ ਵੱਢਾਂਗੇ ਜੀ, ਜੜ੍ਹੋਂ ਵੱਢਾਂਗੇ ਜੀ।
ਠੀਕ ਹੈ, ਠੀਕ ਹੈ, ਜੜੋਂ ਵੱਢੋਗੇ। ਸਹੁੰ ਮਤਲਬ ਜਿਹੜੀ ਖਾਧੀ ਹੈ ਨਾ ਰੋਹਿਤ ਜੀ ਨੇ, ਵੀ ਇਹ ਸੱਚੀ ਖਾਧੀ ਆ
ਇਹ ਗੁਰੂ ਰਾਮਦਾਸ ਜੀ ਕਿਰਪਾ ਕਰਨ, ਉਹਨਾਂ ਦੀ ਕਿਰਪਾ ਤੋਂ ਬਿਨਾਂ ਕੁਝ ਵੀ ਨਹੀਂ ਗਾ ਜੀ।
ਕਿ ਨਹੀਂ? ਰੋਹਿਤ ਜੀ, ਜਿਹੜਾ ਆਪਾਂ ਪ੍ਰੋਡਕਟ ਦੇਣਾ, ਮਤਲਬ ਜਿਹੜਾ ਇਹ ਭਰਾ ਦੀ ਮੰਨ ਕੇ ਚੱਲੋ ਆਪਣੇ ਕੋਲੋਂ, ਮੈਂ ਤੁਹਾਡੇ ਤੋਂ ਇੱਕ ਪ੍ਰੋਡਕਟ ਜਿਹੜਾ ਹੈਗਾ ਪਰਚੇਜ ਕਰ ਲਿਆ, ਵੀ ਮੈਂ ਇਹ ਵਰਤ ਲਿਆ, ਪਰ ਉਹ ਮੇਰੀ ਸਮੱਸਿਆ ਦਾ ਹੱਲ ਨਹੀਂ ਹੋਇਆ।
ਹਾਂਜੀ ਹਾਂਜੀ, ਠੀਕ ਹੈ ਜੀ,
ਤੁਸੀਂ ਮੈਨੂੰ ਇੱਕ ਮਤਲਬ ਆਪਾਂ ਪਹਿਲਾਂ ਗੱਲਾਂ ਬਾਤਾਂ ਕਰਦੇ ਸੀਗੇ ਤੇ ਤੁਸੀਂ ਮੈਨੂੰ ਉਹ ਕੀ ਗੱਲ ਕਹੀ ਸੀਗੀ?
ਠੀਕ ਹੈ ਜੀ। ਮੈਂ ਕਿਹਾ ਸੀ ਸਿਰਫ ਤੁਹਾਡੇ ਇੱਕ ਕਿੱਟ ਦੇ ਪੈਸੇ ਲੱਗਣਗੇ ਜੀ, ਉਸ ਤੋਂ ਬਾਅਦ ਜੇ ਤੁਹਾਨੂੰ ਰਿਜ਼ਲਟ ਨਹੀਂ ਮਿਲਿਆ, ਮੈਂ ਆਪਦੇ ਕੋਲੋਂ ਜਿੰਨੀਆਂ ਮਰਜ਼ੀ ਕਿੱਟਾਂ ਲੱਗਣ ਮੈਂ ਤੁਹਾਨੂੰ ਦੇਵਾਂਗਾ ਜੀ, ਤੇ ਇਹ ਤੁਹਾਡਾ ਪਸ਼ੂ ਗੱਭਣ ਕਰਾ ਕੇ ਦੇਵਾਂਗੇ ਜੀ।
ਠੀਕ ਹੈ, ਹਾਂ। ਲੋ ਵੀ ਇਹ ਨਹੀਂ ਹੈਗਾ ਵੀ ਇੱਕ ਕਿੱਟ ਤੁਹਾਨੂੰ ਮਤਲਬ ਦੇਤੀ ਤੇ ਖਹਿੜਾ ਛਡਾ ਲਿਆ। ਜੇ ਤੁਹਾਡੇ ਦੂਜੀ ਵਾਰ ਯੂਜ਼ ਹੁੰਦੀ ਹੈ ਕਿੱਟ ਤਾਂ ਉਹਦੇ ਕੋਈ ਪੈਸੇ ਨਹੀਂ ਲੱਗਣਗੇ। ਕੀ ਕਿੱਟ, ਕੀ ਨਾਮ ਆ ਕਿੱਟ ਦਾ, ਤੇ ਆਪਾਂ ਤੁਹਾਨੂੰ ਪ੍ਰੋਡਕਟ ਵੀ ਦਿਖਾ ਦਈਏ ਫਿਰ ਆਪਾਂ।
ਹਾਂਜੀ ਹਾਂਜੀ ਵੀਰੇ,
ਲਿਆਓ ਜੀ ਕਰਾਂ। ਇਹ ਜਿਹੜਾ ਪ੍ਰੋਡਕਟ ਹੈਗਾ ਨਾ ਮਿੱਤਰੋ, ਇੱਧਰਲੇ ਪਾਸੇ ਤੁਸੀਂ ਚੈੱਕ ਕਰ ਲਿਓ ਵੀ ਰੋਹਿਤ ਜੀ, ਜਿਵੇਂ ਆਪਣੇ ਕੋਲ ਇੱਕ ਤਾਂ ਪਾਊਡਰ ਆ ਗਿਆ ਹਨਾ ਆਹ।
ਇਹ ਵੀਰੇ 1 ਕਿਲੋ ਦੀ ਪੈਕਿੰਗ ਦਾ ਪਾਊਡਰ ਹੈ ਜੀ, ਇਹਦਾ ਨਾਮ ਪ੍ਰੈਗ ਪਾਵਰ ਹੈ ਜੀ।
ਠੀਕ ਹੈ, ਪ੍ਰੈਗ ਪਾਵਰ,
2 ਡੱਬੇ ਹੈ ਜੀ, 20 ਦਿਨ ਦੀ ਪ੍ਰੋਪਰ ਡੋਜ਼ ਦਿੰਦਾ ਹੁੰਦਾ ਮੈਂ ਜੀ।
ਠੀਕ ਹੈ, 20 ਦਿਨਾਂ ਦੀ,
ਹਾਂਜੀ, ਇੱਕ GL ਹੈ ਜੀ, ਇਹਦੇ ਵਿੱਚ ਕਾਪਰ, ਕੋਬਾਲਟ, ਜ਼ਿੰਕ ਤੇ ਮੈਗਨੀਜ਼ ਪਾਇਆ ਹੋਇਆ, ਜਿਹੜਾ ਪਸ਼ੂ ਨੂੰ ਹੀਟ ਵਿੱਚ ਲੈ ਕੇ ਆਉਂਦਾ ਜੀ।
ਓਕੇ,
ਠੀਕ ਹੈ ਜੀ। ਸਭ ਤੋਂ ਪਹਿਲਾਂ ਮੈਂ ਸਟਾਰਟਿੰਗ ਤੋਂ ਕੰਮ ਕਰੂੰਗਾ ਡੀਵਰਮਰ ਤੋਂ ਜੀ।
ਠੀਕ ਹੈ,
ਨਿਰਣੇ ਕਾਲਜੇ ਪਹਿਲਾਂ ਇਹ ਦੇਣੀ ਹੈ, ਅਗਲੇ ਦਿਨ ਇਹ ਕੰਮ ਸ਼ੁਰੂ ਕਰਨਾ ਜੀ।
ਠੀਕ ਹੈ,
ਇਹ ਸਾਰਾ ਕੋਰਸ ਕਰਨ ਤੋਂ ਬਾਅਦ ਜਦੋਂ ਪਸ਼ੂ ਹੀਟ ਵਿੱਚ ਆ ਜਾਊਗਾ ਜੀ, ਜੇ ਤਾਰਾਂ ਸਾਫ਼ ਹੋਈਆਂ ਟੀਕਾ ਭਰਾ ਦਿਓ ਜੀ, ਪਸ਼ੂ ਗੱਭਣ ਰਹੇਗਾ।
ਓਕੇ।
ਬਾਕੀ ਨਿੱਕੀਆਂ ਨਿੱਕੀਆਂ ਹੋਰ ਦਿੱਕਤਾਂ ਹੈਗੀਆਂ, ਉਹ ਤੁਸੀਂ ਮੈਨੂੰ ਜਦੋਂ ਕੰਟੈਕਟ ਕਰੋਗੇ ਤੁਹਾਨੂੰ ਸਮਝਾਉਂਗਾ ਕਿਵੇਂ ਕਿਵੇਂ ਕਰਨਾ ਹੈਗਾ।
ਬਲ ਨਹੀਂ ਨਹੀਂ ਰੋਹਿਤ ਜੀ, ਤੁਸੀਂ ਬਲ ਫੇਰ ਨਾ ਰੱਖੋ, ਸਾਨੂੰ ਤਾਂ ਹੁਣੀ ਦੱਸੋ ਵੀ ਉਹ ਕੀ ਸਾਵਧਾਨੀਆਂ ਟੀਕਾ ਭਰਾਉਣ ਵੇਲੇ।
ਜੇ ਮੈਂ ਬਾਹਲਾ ਲੰਬਾ ਲੈ ਗਿਆ, ਵੀਡੀਓ ਬਹੁਤ ਲੰਬੀ ਚੱਲ ਜੇਗੀ ਜੀ। ਹਾਂਜੀ ਹਾਂਜੀ, ਉਹ ਸਾਵਧਾਨੀ ਹੈ ਇਹ, ਜਦੋਂ ਤੁਸੀਂ ਟੀਕਾ ਭਰਾਉਣਾ ਹੈ, ਜਦੋਂ ਸਾਰੀ ਤਿਆਰੀ ਕਰ ਲੈਣੀ, ਪਹਿਲਾਂ ਜੂਟ ਪਾਲਣਾ, ਸਾਰਾ ਕੁਝ ਸ਼ਿਕੰਜੇ ਨਾਲ ਪਸ਼ੂ ਨੂੰ ਬੰਨ੍ਹ ਲੈਣਾ। ਡਾਕਟਰ ਸਾਹਿਬ ਨੂੰ ਕਹੋ ਜਦੋਂ ਤੁਸੀਂ ਸਿਲੰਡਰ ਚੋਂ ਟੀਕਾ ਕੱਢ ਲਿਆ, ਸਾਡਾ ਟੀਕਾ ਨਾਲ ਦੀ ਨਾਲ ਟੈਂਪਰੇਚਰ ਚੈੱਕ ਕਰਕੇ ਨਾਲ ਦੀ ਨਾਲ ਭਰ ਦਿਓ।
ਠੀਕ ਹੈ, ਵੀ 1 ਮਿੰਟ
ਕਈ ਵਾਰੀ ਨਾ ਗੱਲਾਂ ਬਾਤਾਂ ਆਪਾਂ ਕਰਨ ਬਏ ਨੇ ਲਿਹਾਜ਼ ਲਿਹਾਜ਼ ਵਿੱਚ, ਉਹ ਟਾਈਮ ਟੱਪ ਜਾਂਦਾ ਜੀ, ਹਨਾ, ਤੇ ਉਹ ਜਿਹੜੇ ਸਪਰਮ ਹੁੰਦੇ ਆ ਉਹ ਡੈੱਡ ਹੋ ਜਾਂਦੇ ਆ ਜੀ, ਜਿਹੜੇ ਉਹ ਸ਼ੁਕਰਾਣੂ ਹੁੰਦੇ ਉਹ ਡੈੱਡ ਹੋ ਜਾਂਦੇ ਆ, ਫਿਰ ਉਹ ਅੰਦਰ ਸੀਮਨ ਨਹੀਂ ਜਾ ਰਿਹਾ ਜੀ, ਪਾਣੀ ਜਾ ਰਿਹਾ।
ਟਾਈਮ ਟੱਪ ਜਾਂਦਾ। ਠੀਕ ਹੈ, ਠੀਕ ਹੈ,
ਫਿਰ ਉਹ ਨਿੱਕੀ ਨਿੱਕੀਆਂ ਇਹੀ ਗੱਲਾਂ ਕਰਕੇ ਪਸ਼ੂ ਰਪੀਟ ਹੋ ਰਿਹਾ ਜੀ। ਪਸ਼ੂਆਂ 'ਚ ਕੋਈ ਪ੍ਰੋਬਲਮ ਨਹੀਂ, ਬਹੁਤ ਸੋਹਣੇ ਪਸ਼ੂ ਆ, ਹਰੇਕ ਦੇ ਪਸ਼ੂ ਬਹੁਤ ਸੋਹਣੇ ਆ।
ਸਹੀ ਗੱਲ ਹੈ।
ਦਵਾਈਆਂ ਵੀ ਅਸੀਂ ਪੂਰਾ ਜ਼ੋਰ ਲਾਇਆ ਵੀ ਕੋਈ ਕੰਪਰੋਮਾਈਜ਼ ਨਹੀਂ, ਵਧੀਆ ਦਵਾਈਆਂ ਦਿੱਤੀਆਂ ਹੋਈਆਂ ਜੀ, ਹਨਾ।
ਠੀਕ ਹੈ।
ਤੇ ਫਿਰ ਵੀ ਕੋਈ ਦਿੱਕਤ ਪਰੇਸ਼ਾਨੀ ਤੁਹਾਨੂੰ ਆਉਂਦੀ ਹੈ, ਤੁਸੀਂ ਮੇਰੇ ਨਾਲ ਸ਼ੇਅਰ ਕਰ ਸਕਦੇ ਹੋ, ਮੈਂ ਤੁਹਾਨੂੰ ਹੱਲ ਕਰ ਦੂੰਗਾ ਉਸ ਚੀਜ਼ ਦਾ।
ਜਿਵੇਂ ਆਪਣਾ ਪ੍ਰੈਗ ਪਾਵਰ ਜਿਹੜਾ ਪਾਊਡਰ ਆ ਗਿਆ, ਇਹ ਜੇ ਗੱਲ ਕਰ ਲਈਏ ਇੱਕ ਡੱਬੇ ਦੇ ਵਿੱਚ ਕਿਲੋ ਹੈ ਇਹ?
ਹਾਂਜੀ, 1 ਕਿਲੋ ਚਮਚਾ ਵਿੱਚ ਹੀ ਹੈ ਜੀ, 50 ਗ੍ਰਾਮ ਸਵੇਰੇ, 50 ਗ੍ਰਾਮ ਸ਼ਾਮ ਨੂੰ, 20 ਦਿਨ ਲਗਾਤਾਰ ਦੇਣਾ, ਇਹ ਬੰਦ ਨਹੀਂ ਕਰਨਾ।
ਅੱਛਾ, ਠੀਕ ਹੈ,
ਜਦੋਂ ਪਸ਼ੂ ਹੀਟ ਵਿੱਚ ਆ ਜਾਊਗਾ, ਆਹ GL ਬੰਦ ਕਰ ਦੇਣੀ ਹੈ ਜੀ। ਇਹ 10 ml ਇੱਕ ਟਾਈਮ ਦੇਣੀ ਹੈ, ਜਿਹੜੇ ਟਾਈਮ ਸ਼ੁਰੂ ਕਰੋਗੇ ਉਸੇ ਟਾਈਮ ਹੀ 24 ਘੰਟਿਆਂ ਬਾਅਦ ਦੇਣੀ ਹੈ ਜੀ।
ਠੀਕ ਹੈ, ਓਕੇ।
ਠੀਕ ਹੈ ਜੀ।
ਲੋ ਵੀ ਇਹ ਜੇ ਗੱਲ ਕਰੀਏ ਪ੍ਰੋਡਕਟ ਜਿਹੜੇ ਹੈਗੇ ਨਾ ਦੋਨੇ ਦੇ ਦੋਨੇ, ਇਹ ਦੋ ਚੀਜ਼ਾਂ ਇਹ ਹੋ ਗਈਆਂ, ਇੱਕ ਪਾਊਡਰ ਇੱਕ ਜੈਲ, ਤੀਜੀ ਇੱਕ ਗੋਲੀ, ਗੋਲੀ ਵੀ ਤੁਹਾਨੂੰ ਮਿਲੂਗੀ ਇੱਕ
ਇੱਕ ਡੀਵਰਮਰ, ਇਹ ਪ੍ਰੋਪਰ ਕਿੱਟ ਡਾਕਟਰ ਸਾਹਿਬ ਵੀਰ ਜੀ 1500 ਰੁਪਏ ਦੀ ਹੋਊਗੀ, ਫਾਰਮਰ ਦੇ ਘਰੇ ਪਹੁੰਚ ਹੋਊਗੀ, ਉਹਦੇ ਸਾਰਾ ਕੁਝ ਖਰਚੇ ਵਿੱਚ ਹੈ, 1500 ਦੇ ਵਿੱਚ ਹੀ ਹੈ।
ਵਿੱਚ ਆ ਕੇ। ਠੀਕ ਹੈ। ਅੱਛਾ, ਜਿਹੜਾ ਮਤਲਬ ਕੋਈ ਤੁਹਾਡੇ ਕੋਲ ਮਤਲਬ ਊਂ ਫੜ ਲੇ, ਠੀਕ ਹੈ, ਫਿਰ ਜਿਹੜਾ ਹੈਗਾ ਕੋਰੀਅਰ ਦਾ ਖਰਚਾ ਉਹ ਬਚ ਜੂਗਾ।
ਹਾਂਜੀ ਹਾਂਜੀ ਹਾਂਜੀ, ਉਹ ਲੈਸ ਹੋ ਜਾਊਗਾ। ਜਿਹੜਾ ਬੰਦਾ ਮੇਰੇ ਕੋਲੇ ਮੰਨ ਲਓ ਨੇੜੇ ਤੇੜੇ ਦਾ, ਕਈ ਵਾਰੀ ਫੋਨ ਆ ਜਾਂਦਾ ਵੀ ਮੈਂ ਆ ਕੇ ਲੈ ਜਾਣਾ, ਉਹਨੂੰ ਲੈਸ ਕਰ ਦਿੱਤੀ ਜਾਊਗੀ ਕੋਰੀਅਰ ਦੀ।
ਠੀਕ ਹੈ, ਠੀਕ ਹੈ ਗੱਲ। ਇਹ ਕੋਰੀਅਰ ਦਾ ਖਰਚਾ ਜਿਹੜਾ ਵੀਰ ਜੀ ਨੇ ਵਿੱਚ ਪਾਇਆ ਹੋਇਆ ਉਹ ਮੈਂ ਤੁਹਾਨੂੰ ਦੱਸ ਹੀ ਦਿੰਦਾ।
ਹਾਂਜੀ,
ਤੁਸੀਂ ਨੀਅਰ ਅਬਾਊਟ ਜਿਹੜਾ ਹੈਗਾ ਕੋਰੀਅਰ, ਡਿਸਟ੍ਰਿਕਟ ਹਾਂ ਹਾਂ,
ਫਰੀਦਕੋਟ ਤੋਂ ਬਿਲੋਂਗ ਕਰਦਾ ਮੈਂ ਜੀ। ਇਹ ਸਰਕਾਰੀ ਪੋਸਟ ਰਾਹੀਂ ਜਾਂਦਾ ਹੈਗਾ, ਉਹ ਮਲ ਸਪੀਡ ਪੋਸਟ ਰਾਹੀਂ, ਉਹ ਸਾਡੇ ਕੋਲੇ 1 ਕਿਲੋ ਦਾ 100 ਰੁਪਇਆ ਚਾਰਜ ਕਰਦੇ ਆ ਜੀ, ਉਹ ਵੀ ਜਗ੍ਹਾ ਦੇ ਹਿਸਾਬ ਨਾਲ ਵੀ ਦੂਰੀ ਕਿੰਨੀ ਹੈ ਜੀ।
ਸਪੀਡ ਪੋਸਟ ਰਹੀ। ਠੀਕ ਆ, ਠੀਕ ਹੈ, ਮਤਲਬ 300 ਰੁਪਇਆ ਨੀਅਰ ਅਬਾਊਟ
ਹਾਂ, 250, 300, 200, 300 ਦੇ ਵਿੱਚ ਵਿੱਚ ਕੰਮ ਹੋ ਜਾਂਦਾ ਜੀ।
ਹੋ ਜਾਂਦਾ ਹੈਗਾ, ਉਹ ਤੁਸੀਂ ਘਟਾ ਦੋਗੇ।
ਹਾਂ, ਉਹ ਲੈਸ ਕਰ ਦੂੰ, ਉਹ ਲੈਸ ਕਰ ਦੂੰਗਾ ਜੀ ਮੈਂ।
ਲਓ, ਇਹ ਤਾਂ ਜਿਹੜੀ ਹੈਗੀ ਸਾਫ਼ ਜੇ ਸ਼ਬਦਾਂ 'ਚ ਹੀ ਗੱਲਬਾਤ ਆ ਗਈ। ਜਿਹੜਾ ਪ੍ਰੋਡਕਟ ਤੁਸੀਂ ਯੂਜ਼ ਕਰਨਾ ਹੈ ਨਾ, ਇਹ ਇੱਕ ਵਾਰ ਤੁਸੀਂ ਇਹ ਯੂਜ਼ ਜ਼ਰੂਰ ਕਰਕੇ ਦੇਖੋ। ਦੇਖੋ, ਇਹ ਗੱਲ ਨਹੀਂ ਹੈਗੀ ਵੀ 1500 ਲੈਤਾ ਤੇ ਤਿੱਤਰ ਤਿੱਤਰ ਵਾਲਾ ਕੰਮ ਨਹੀਂ ਹੈਗਾ, ਹੱਲ ਕਰਕੇ ਦੇਣਾ ਇਹਨਾਂ ਨੇ।
ਹੱਲ ਕਰਕੇ ਛੱਡਾਂਗੇ ਜੀ।
ਤੇ ਜੇ ਤੁਹਾਨੂੰ ਮਤਲਬ ਇਹ ਸਾਡੀਆਂ ਗੱਲਾਂ ਜਿਹੜੀਆਂ ਹੈਗੀਆਂ ਜਾਂ ਬਾਈ ਜੀ ਤੇ ਵਿਸ਼ਵਾਸ ਆ ਤੁਹਾਨੂੰ ਹਨਾ, ਤੇ ਜ਼ਰੂਰ ਵਰਤ ਕੇ ਦੇਖਿਓ, ਵਰਤਣ ਨਾਲ ਹੀ ਰਿਜ਼ਲਟ ਪਤਾ ਲੱਗਣਗੇ।
ਹਾਂਜੀ ਹਾਂਜੀ ਹਾਂਜੀ
ਫਿਰ ਜਿਹੜਾ ਹੈਗਾ ਆਪਾਂ ਰਿਵਿਊ ਜਿਹੜਾ ਹੈਗਾ ਤੁਸੀਂ ਕਮੈਂਟ ਕਰੋਗੇ, ਜੇ ਤੁਸੀਂ ਰਿਵਿਊ ਕਰੋਗੇ ਹਨਾ, ਸਾਨੂੰ ਦੱਸੋਗੇ ਤਾਂ ਆਪਾਂ ਫੇਰ ਵੀ ਜਿਹੜੀ ਹੈਗੀ ਜਾਣਕਾਰੀ ਮਤਲਬ ਭਰਾਵਾਂ ਨਾਲ ਹੀ ਮਿਲਾਵਾਂਗੇ ਆਪਾਂ
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਬਸ ਮੈਂ ਕਹਿੰਦਾ ਜੀ ਪਰਮਾਤਮਾ ਦੀ ਕਿਰਪਾ ਚਾਹੀਦੀ, ਆਪਾਂ ਹੱਲ ਕਰ ਦਾਂਗੇ ਜੀ, ਉਹਦੀ ਕਿਰਪਾ ਤੋਂ ਬਿਨਾਂ ਕੁਝ ਨਹੀਂ ਜੀ।
ਕਰ ਦੋਗੇ। ਠੀਕ ਆ।
ਆਪਾਂ ਜ਼ੋਰ ਲਾ ਦਾਂਗੇ ਜੀ ਪੂਰਾ ਆਪਦੇ ਵੱਲੋਂ।
ਲੋ ਵੀ ਜੇ ਤੁਸੀਂ ਇਹਨਾਂ ਦੇ ਇਸ ਪ੍ਰੋਡਕਟ ਨੂੰ ਮਤਲਬ ਪਿਆਰ ਕਰਦੇ ਹੋ ਤਾਂ ਆਪਾਂ ਅਗਲੀ ਵੀਡੀਓ ਦੇ ਵਿੱਚ ਆਪਾਂ ਇਹਨਾਂ ਦੇ ਹੋਰ ਪ੍ਰੋਡਕਟ ਵੀ ਜਿਹੜੇ ਹੈਗੇ ਤੁਹਾਨੂੰ ਜ਼ਰੂਰ ਦਿਖਾਵਾਂਗੇ। ਆਸ ਕਰਦੇ ਹਾਂ ਤੁਹਾਨੂੰ ਇਹ ਪ੍ਰੋਡਕਟ ਦੇ ਉੱਤੇ ਵਿਸ਼ਵਾਸ ਹੋਊਗਾ, ਤੁਸੀਂ ਖਰੀਦੋਗੇ, ਖਰੀਦ ਕੇ ਆਪਦੀ ਸਮੱਸਿਆ ਦਾ ਹੱਲ ਕਰੋਗੇ। ਧੰਨਵਾਦ।
ਸ਼ੁਕਰੀਆ ਜੀ, ਬਹੁਤ ਬਹੁਤ ਸ਼ੁਕਰੀਆ।